ਸਰਗਮ ਦੀ ਕਿਸਾ ਚੇਜ ਜੀ ਨੂੰ ਕਰਾਫ ਦੀ ਸਟੇਪਿੰਗ ਪਈ ਹੋਈ ਹੈ ਡਬਲ ਦਾ ਲਾਲ ਰਹਾ ਤੇ ਰੋਮਨੀ ਗੁਦਰਾ ਪਰ ਬੰਦ ਕਰ ਦਿੱਤੀ ਗਈ ਉਸ ਕਾਰਿਤ ਜਤਨਗਾਰ ਕੋ ਡੀਸਿੰਗ ਰੰਗਚ ਨੂੰ ਲੈ ਕੇ ਅਲੀਸਾ ਲੱਗਿਆ ਮਖਬਿਰ ਦੁਨੀਆ ਪਤਾਲੀ ਵਿੱਚ ਬਸਿਆ ਇੱਕੋ ਇੱਕ ਦਾ ਆਪਾਂ ਨੂੰ ਰਹਿਦਾ ਸਭ ਨੂੰ ਆਪਣੀ ਇਨਸਟੀ ਦੀ ਅਪੀਲ ਕਰੂੰਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਨੇ ਅਤੇ ਸ੍ਰੀ ਅਦਾਲਤ ਤੱਕ ਸਾਫ ਦੀ ਸਰਵੋਚਤਾ ਨੂੰ ਕੋਈ ਇੱਕ ਇੰਡੀਵਿਜੂਅਲ ਚੈਲੰਜ ਨਹੀਂ ਕਰ ਸਕਦਾ ਔਰ ਨਾ ਹੀ ਕਰਨਾ ਚਾਹੀਦਾ ਔਰ ਜਿੰਨੇ ਵੀ ਬਾਣਾ ਤੇ ਬਾਣਾ ਪਾਉਂਦੇ ਆ ਬਾਣੀ ਦਾ ਸਤਕਾਰ ਕਰਦੇ ਆ ਉਹਨਾਂ ਦੀ ਜ਼ਿੰਮੇਵਾਰੀ ਤਾਂ ਦੂਜਿਆਂ ਨਾਲੋਂ ਵੱਧ ਹੋ ਜਾਂਦੀ ਔਰ ਜਿਹੜਾ ਇਹ 6 ਜੂਨ ਦਾ ਲੂਕ ਆ ਰਿਹਾ ਦਿਵਸ ਹੈ ਜਾਂ ਜੋ ਇਹ ਯਾਦ ਉਸ ਦਿਨ ਸਾਰੇ ਇਕੱਤਰ ਹੁੰਦੇ ਆ ਉਹ ਆਪ ਇੱਕ ਬੜਾ ਫੋਲੋਮ ਓਕੇਸ਼ਨ ਆ ਉਹ ਉਸ ਦਿਨ ਨੂੰ ਤੁਸੀਂ ਗੁਰੂ ਦੇ ਚਰਨਾਚੇ ਅਰਦਾਸ ਬੇਨਤੀ ਕਰਨ ਵਾਸਤੇ ਇਕੱਠੇ ਹੋਨੇ ਕਿ ਜਿਨ੍ਹਾਂ ਨੇ ਉਹਨਾਂ ਦਿਨਾਂ 'ਚ ਸ਼ਹਾਦਤ ਦਿੱਤੀ ਜਦੋਂ ਤੁਹਾਡੀ ਆਪਣੀ ਫੌਜ ਆਪਣੀ ਸਰਕਾਰ ਨੇ ਆ ਕੇ ਟੈਂਕਾਂ, ਚੋਪਾਂ, ਗੋਲਾ ਗੋਲਿਆਂ ਨਾਲ ਜੋ ਸ੍ਰੀ ਹਰਿਮੰਦਰ ਸਾਹਿਬ ਮਾਨਵਤਾ ਦੇ ਸਰਬੱਤ ਦੇ ਭਲੇ ਦੀ ਜਿੱਤੇ ਅਰਦਾਸ ਹੋ ਰਹੀ ਹੋਵੇ ਕੇਂਦਰ ਹੋਵੇ ਉੱਥੇ ਆ ਕੇ ਟੈਂਕਾਂ, ਤੋਪਾਂ, ਗੋਲਿਆਂ ਨਾਲ ਅਟੈਕ ਕਰਤਾ ਹੋਰ ਤੇ ਇੰਨੀ ਵੱਡੀ ਗਿਣਤੀ ਚ ਲੋਕ ਸ਼ਹੀਦ ਹੋ ਗਏ ਹੋਤੇ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਲੋਕ ਉਥੇ ਨਤਮਸਤਕ ਹੋਣ ਹੁੰਦੇ ਜਿਹੜਾ ਵੀ ਇਹਦੇ 'ਚ ਡੜਪੜੀ ਕਰੂ ਜਾਂ ਜਿਹੜਾ ਵੀ ਇਹਦੇ 'ਚ ਕੋਈ ਰੋਕ-ਟੋਕ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਮੈਂ ਸਮਝਦਾ ਹਾਂ ਉਹ 6 ਜੂਨ ਦੀ ਸ਼ਹਾਦਤ ਤੇ ਨਾਲੇ ਸ਼ਹੀਦਾਂ ਦਾ અપਮਾਨ ਕਰਦੇ ਇਸ ਲਈ ਕਿਉਂਕਿ ਇਹ ਜਿੰਨੀ ਕਨਫਲਿਕਟਿੰਗ ਗੱਲਾਂ ਕੋਈ ਵੀ ਕਰ ਰਿਹਾ 6 ਜੂਨ ਨੂੰ ਸਾਈਡ ਤੇ 6 ਜੂਨ ਦੀ ਇੰਪੋਰਟੈਂਸ ਨੂੰ ਉਹਦੀ ਪਵਿੱਤਰਤਾ ਨੂੰ ਉਹਦੀ ਜੋ ਸ਼ਹੀਦੀ ਦਿਹਾੜੇ ਦੀ ਜੋ ਗੰਭੀਰਤਾ ਉਸ ਨੂੰ ਕਿਤੇ ਨਾ ਕਿਤੇ ਘਟਾਉਣ ਦੀ ਕੋਸ਼ਿਸ਼ ਕਰ ਰਿਹਾ ਇਸ ਲਈ ਮੇਰੀ ਤਾਂ ਸਾਰਿਆਂ ਨੂੰ ਅਪੀਲ ਹੈ ਕਿ ਭਾਈ ਤੇਰੀ ਮੇਰੀ ਚ ਨਾ ਪੋ ਔਰ ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋ ਕੇ ਜੋ ਗੋਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਜਾ ਕੇ ਲੱਗੀ ਉਹਦੇ ਦੁਖਦਾਈ ਜੋ ਉਹ ਮੌਕਾ ਬਣਿਆ ਜੋ ਸ਼ਹਾਦਤਾਂ ਹੋਈਆਂ ਔਰ ਈਮਨ ਉਕਤਾ ਦੇ ਭਲੇ ਨੂੰ ਸਮਰਪਿਤ ਹੋ ਕੇ ਉੱਥੇ ਅਰਦਾਸ ਬੇਨਤੀ ਕਰੋ ਔਰ ਤ੍ਰੀ ਅਕਾਲ ਤੱਕ ਸਾਹਿਬ ਦੀ ਸਰਵੋਚਤਾ ਨੂੰ ਕਾਇਮ ਰੱਖੋ ਜਿ세ਦਾਰ ਅੱਜ ਕੋਈ ਹੋਰ ਹੈ ਕੱਲ ਕੋਈ ਹੋਰ ਹੋ ਸਕਦਾ ਔਰ ਇਹ ਚੱਲਦਾ ਆ ਨਗਰ ਅਕਾਲ ਤੱਕ ਸਾਹਿਬ ਬਹਾਨਾ ਹੈ ਸਿੱਖ ਪੰਥ ਦੀ ਸ਼ਾਨ ਹੈ ਔਰ ਉਸ ਸ਼ਾਨ ਨੂੰ ਬਰਕਰਾਰ ਰੱਖਣਾ ਹਰੇਕ ਹੁਰ ਸਿੱਖ ਦਾ ਬਰਨਾਨਕ ਨਾਮ ਲੇਵਾ ਸੰਗਤ ਦਾ ਵਰਕ ਬਣਦਾ ਔਰ ਮੈਨੂੰ ਆਸ ਉਮੀਦ ਹੈ ਕਿ ਤੁਮਾ ਸਾਹਿਬ ਹੋਗੇ ਗਿਆਨ ਸੰਤ ਜੀ ਦੇ ਜਿਨ੍ਹਾਂ ਦੀ ਮੈਂ ਆਪ ਬੜੀ ਕਦਰ ਕਰਦਾ ਹੈ ਈਸ਼ਰ ਸਿੰਘ ਜੀ ਉਰੀ ਹੋਗੇ ਉਹਨਾਂ ਦੇ ਸੁਪੁੱਤਰ ਹੋਗੇ ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆ ਕਿ ਸੰਤ ਜਰਨੈਲ ਸਿੰਘ ਖਾਲਸਾ ਭੰਡਾਰ ਵਾਲਿਆਂ ਨੇ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਏ ਸੀ ਔਰ ਉਸੇ ਦਾ ਸਮਰਪਿਤ ਰਹਿਣਗੇ ਜੋ ਲੋਕੇ ਵੰਡੀਆਂ ਪਾਉਣਾ ਚਾਹੁੰਦੇ ਆ ਉਹਨਾਂ ਤੋਂ ਸੁਚੇਤ ਰਹਿਣਗੇ ਜੋ ਲੋਕ ਇਸ ਓਕੇਸ਼ਨ ਨੂੰ ਇਹਦੀ ਜਿਹੜੀ ਇੰਪੋਰਟੈਂਸ ਆ ਉਹਨੂੰ ਪਿੱਕਾ ਕਰਨ ਚਾਹੁੰਦੇ ਆ ਉਹਦੀ ਉਹਨਾਂ ਦੀ ਸਾਜੇ ਸਦਾ ਸਹਿਕਾਰ ਨਹੀਂ ਹੋਵੇ। ਅਗਲੀ ਵਾਰ ਮਾਣ ਕਰੇ ਆਂ ਨੂੰ ਪਾਕਾਇ ਵੀ ਵੀ ਅੰਦਰ ਦੀ ਇਸ ਨੂੰ ਕਾਲ ਚਲਾਣਾ ਕਰਕੇ। ਬੜਾ ਧੋਖਾ ਜੀ ਇਸ ਗੱਲ ਦਾ ਗੁਰੂ ਸਾਹਿਬ ਕਿਰਪਾ ਕਰਨ। ਉਹਨਾਂ ਨੂੰ ਆਪਣੇ ਚਰਨਾ ਕਮਲਾ ਚੰਨ ਬਾਗਰਾ ਤੋਂ ਵੀਡੀਓ ਵੀ ਮਿਲਦੇ ਪਾਉਣ ਦੇ। ਅਗਲੀ